ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਝਾੜੀ ਵਾਲੇ ਦੇ ਵਿੱਚ। ਝਾੜੀ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ। ਝਾੜੀ ਵਾਲੇ ਪਿੰਡ ਦੇ ਵਿੱਚ ਆ ਕੇ ਜਦੋਂ ਤੁਸੀਂ ਮਿੱਤਰੋ ਪਿੰਡ ਦੇ ਵਿੱਚ ਐਂਟਰੀ ਕਰਦੇ ਹੋ ਸਾਰ ਵੀਰੇ ਨਾਲ ਸੰਪਰਕ ਕਰ ਲਿਆ ਜੇ। ਬਾਹਰ ਖੇਤਾਂ ਦੇ ਵਿੱਚ ਬਾਈ ਦਾ ਘਰ ਆ। ਜਾਨਵਰ ਤੁਹਾਨੂੰ 4-5 ਦਿਖਾਉਣੇ ਆ, ਭਾਅ ਤੁਹਾਡੇ ਮੁਤਾਬਕ ਹੋਣਗੇ, ਜਿੰਨਾ ਕੁ ਤੁਸੀਂ ਗੁੜ ਪਾਓਗੇ ਓਨਾ ਕੁ ਮਿੱਠਾ ਹੋਊਗਾ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਭੁਪਿੰਦਰ ਵੀਰੇ, ਹੋਰ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ। ਠੀਕ ਠਾਕ ਬਾਈ, ਵਧੀਆ ਜੀ।
ਘਰ ਤੇ ਪਰਿਵਾਰ ਸਾਰਾ?
ਸਾਰੇ ਵਧੀਆ ਜੀ।
ਚਲੋ ਠੀਕ ਹੈ। ਆਪਣਾ ਨਾਮ ਦੱਸ ਦਈਏ ਵੀਰੇ।
ਨਾਮ ਮੇਰਾ ਭੁਪਿੰਦਰ ਸਿੰਘ ਹੈ ਜੀ।
ਭੁਪਿੰਦਰ ਸਿੰਘ।
ਹਾਂਜੀ ਬਾਈ।
ਭੁਪਿੰਦਰ ਬਾਈ, ਘਰ ਆਪਣਾ ਆ ਗਿਆ ਬਾਹਰ ਖੇਤਾਂ ਦੇ ਵਿੱਚ ਹਨਾ?
ਖੇਤਾਂ ਦੇ ਵਿੱਚ ਹੈ ਜੀ।
ਠੀਕ ਆ।
ਹਾਂਜੀ ਬਾਈ।
ਅੱਛਾ ਭੁਪਿੰਦਰ ਬਾਈ, ਅੱਜ ਕਿੰਨੇ ਜਾਨਵਰ ਦਿਖਾਵਾਂਗੇ?
ਆਪਣੇ ਕੋਲ ਪੰਜ ਗਾਂ ਆ ਜੀ।
ਪੰਜ ਗਾਵਾਂ, ਪੰਜੇ ਵੇਚਣੀਆਂ ਆ?
ਹਾਂਜੀ ਬਾਈ, ਸਾਰੇ ਵੇਚਣੀਆਂ ਹੀ ਆ।
ਠੀਕ ਹੈ ਵੀਰੇ। ਅੱਛਾ ਪਹਿਲੇ ਨੰਬਰ ਤੇ ਜਿਹੜੀ ਆ ਕਾਲੀ ਗਾਂ ਇਹਦੇ ਤੋਂ ਸ਼ੁਰੂ ਕਰੀਏ, ਅਸੀਂ ਵੇਖੋ ਕੀ ਡਿਟੇਲ ਆ ਵੀਰੇ।
ਇਹਦੇ ਨਾਲ ਬਾਈ 9 ਕਿਲੋ ਦੁੱਧ ਆ, ਤੋਕੜੀ ਆ ਬਾਈ ਇਹ।
ਠੀਕ ਹੈ ਵੀਰੇ, ਤੋਕੜੀ ਹੈ।
ਹਾਂਜੀ ਬਾਈ।
ਤੇ ਕਿੰਨਾ ਦੁੱਧ ਆ ਵੀਰੇ ਹੁਣ ਇਹਦੇ ਥੱਲੇ?
9 ਕਿਲੋ ਬਾਈ ਤੋਲ ਕੇ, ਕੰਡੇ ਵਾਲਾ ਜਮਾਂ ਜਮਾਂ ਸੀਲ ਸਾਊ ਹੋਈ ਬਾਈ ਪੂਰੀ।
ਕੰਡੇ ਵਾਲਾ ਸੀਲ ਆ ਚੋਣ ਚਾਨ ਨੂੰ ਵੱਡੇ ਬਾਈ। ਠੀਕ ਹੈ, ਕਿੰਨੇ ਦੀ ਦੇ ਦਈਏ ਭੁਪਿੰਦਰ ਬਾਈ?
ਇਹ ਆ ਬਾਈ ਦੇਣ ਨੂੰ ਜਿਹੜਾ ਮਰਜ਼ੀ ਦੇ ਦੇ, 28,000 ਦੀ ਦੇਣੀ ਹੈ।
28,000 ਦੀ ਹੈ। ਚੋਣ ਚਾਨ ਚੰਗਾ ਲੱਗਾ।
ਹਾਂਜੀ, ਮੁੱਲ ਕਰਾਉਣ ਨੂੰ ਕੋਈ 30 ਕਰਾ ਲਾ, 32 ਕਰਾ ਲਾ।
ਸੂਈ ਕਿੰਨੇ ਕੁ ਟਾਈਮ ਦੀ ਹੋਊਗੀ ਵੀਰੇ?
ਨਹੀਂ ਬਈ, ਆਪਾਂ ਐਵੇਂ ਕਹਿ ਦਈਏ, ਝੂਠ ਮਾਰ ਦਈਏ, ਕੋਈ ਪਤਾ ਨਹੀਂ ਗਾ ਜੀ।
ਕੋਈ ਪਤਾ ਨਹੀਂ। ਠੀਕ ਹੈ ਵੀਰੇ। ਅੱਛਾ ਬਣੀ ਬੁਣੀ ਦਾ ਵੀ ਨਹੀਂ ਪਤਾ ਵੀਰੇ?
ਨਹੀਂ, ਬਣੀ ਦਾ ਵੀ ਨਹੀਂ ਪਤਾ ਜੀ।
ਕੱਢੀ ਬਾਹਰੋਂ ਵੀਰੇ, ਤੋਰ ਦੇ ਮਾੜਾ ਜਿਹਾ ਇਹਨੂੰ, ਖੋਲ ਦੇ। ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ, ਗਾਂ ਚੰਗੀ ਆ ਹਨਾ ਬਾਈ?
ਹਾਂਜੀ ਬਾਈ, ਗਾਂ ਬਾਈ ਦੂਜੇ ਸੂਏ ਆ ਜੀ।
ਹੂੰ ਹੂੰ ਥਣ ਥੁਣ ਚੰਗਾ ਲੱਗਾ।
ਹਾਂਜੀ,
ਲੈ ਭੁਪਿੰਦਰ ਬਾਈ ਮੋੜ ਦੇ ਵੀਰੇ, ਵੇਖ ਸਕਦੇ ਆ ਮਿੱਤਰੋ ਤੁਸੀਂ, ਕਿਉਂਕਿ ਜੋ ਤਿਆਰ ਤੂਰ ਹੋਈ ਆ ਇਹੋ ਜਿਹੀ ਚੀਜ਼ ਵਾਧੇ ਵਾਲੀ ਆ, ਸੌਦਾ ਘਾਟੇ ਵਾਲਾ ਨਹੀਂ ਹਨਾ।
ਘਾਟੇ ਵਾਲਾ ਨਹੀਂ ਬਾਈ।
ਗੱਬੜ ਗੁੱਬੜ ਨਿਕਲਾ ਵੀ ਚੰਗੀ ਗਾਂ।
ਹਾਂਜੀ ਬਾਈ।
ਅੱਛਾ ਵੀਰੇ 2 ਨੰਬਰ ਤੇ ਜਿਹੜੀ ਧਫੜੀ ਵਾਲੀ ਵੈੜ ਆ, ਇਹਦੇ ਧਫੜੀ ਹੋਣੀ ਹੋਈ ਆ?
ਇਹ ਪਹਿਲਾਂ ਬਾਈ ਹੋਈ ਸੀਗੀ ਤਾਂ ਇਹ ਆਰਾਮ ਆ ਗਿਆ ਪਹਿਲਾਂ ਹੀ, ਐਂ ਲਿਆਂਦੀ।
ਅੱਛਾ ਪਹਿਲਾਂ ਦੀ ਹੋਈ ਹੋਈ ਆ ਵੀ ਤੁਸੀਂ ਆਈ ਲਈ ਹੋਈ ਆ ਇਹ।
ਹਾਂਜੀ ਬਾਈ, ਐਂ ਲਈ ਆ ਬਾਈ ਆਪਾਂ।
ਠੀਕ ਆ। ਇਹਦੇ ਦੁੱਧ ਵੀਰੇ?
ਇਹ ਥੱਲੇ ਬਾਈ 10 11 ਲੀਟਰ, 11 ਲੀਟਰ ਚੋ ਕੇ ਲਿਆਂਦਾ, ਹੁਣ 10 ਲੀਟਰ ਆ ਜੀ।
ਹਾਂ ਠੀਕ ਹੈ ਜੀ, ਮੰਨ ਲਓ ਉੱਪਰ।
ਉਪਰਾ ਕੀਤਾ ਇਹਨੇ। ਹਾਂਜੀ ਹਾਂਜੀ ਬਾਈ।
ਠੀਕ ਆ। ਅੱਛਾ ਬੱਚਾ ਇਹਦਾ ਵੀ ਹੈ ਨਹੀਂ ਵੀਰੇ?
ਬੱਚਾ ਇਹਦਾ ਵੀ ਹੈ ਨਹੀਂ ਗਾ ਜੀ।
ਠੀਕ ਹੈ ਵੀਰੇ। ਚੋਣ ਚਾਣ ਨੂੰ ਕਿਵੇਂ ਆ ਵੀਰੇ?
ਚੋਣ ਨੂੰ ਬਾਈ ਪੂਰੀ ਸੀਲ ਸਾਊ ਆਈ ਪੂਰੀ, ਜਮਾ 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 ਜੀ।
ਥਣ ਥੁਣ ਚੰਗਾ ਲੱਗਾ ਇਹਨੂੰ ਹਨਾ ਬਾਈ? ਲਿਆਈ ਬਾਹਰ ਨੂੰ, ਕੱਢੀ ਵੀਰੇ ਮਾੜੀ ਜੀ। ਚੰਗੀ ਆ ਵੈੜ ਯਾਰ, ਉਹ ਤਫੜੀ ਤਫੜੀ ਆ ਕਰ ਲਈ ਹਨਾ।
ਹਾਂਜੀ ਬਾਈ।
ਹੂੰ ਠੀਕ ਆ ਬਾਈ। ਇਹਦਾ ਕੋਈ ਵੱਟਾ ਤਾਂ ਨਹੀਂ ਹੈਗਾ ਵੈਸੇ, ਕਈ ਮੰਨਦੇ ਆ ਪਰ ਇਹ ਤਾਂ ਹੁਣ ਪਹਿਲਾਂ ਵਾਲੀ ਪੁਰਾਣੀ ਆ।
ਹਾਂਜੀ, ਨਹੀਂ ਬਾਈ, ਬਾਕੀ ਉਹ ਹਟੇ ਵੀ ਆ ਪਹਿਲਾਂ ਜਿਵੇਂ, ਬਾਕੀ ਸੀਲ ਸਾਊ ਪੂਰੀ ਹੈ।
ਹੂੰ ਦਾਗੀ ਆ, ਇਹ ਦਾਗੀ ਹੋਈ ਆ।
ਹਾਂਜੀ ਬਾਈ, ਤਾਂ ਮੁੱਲ ਵੀ ਉਹ ਜਿਹਾ ਹੀ ਆ ਫਿਰ ਤਾਂ ਕਰਕੇ।
ਹੂੰ ਠੀਕ ਹੈ ਵੀਰੇ। ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਬਾਈ ਦੇਣ ਨੂੰ ਜੇ ਮਰਜ਼ੀ ਗੱਲ 30,000 ਦੀ ਦੇਣੀ ਆ।
30,000 ਦੀ।
ਹਾਂਜੀ ਬਾਈ,
ਠੀਕ ਹੈ ਵੀਰੇ। ਮਾਨਤਾਨ ਵਿੱਚੋਂ ਵੀਰੇ?
ਮਾਨਤਾਨ ਕਰ ਦਾਂਗੇ ਬਾਈ।
ਠੀਕ ਹੈ ਵੀਰੇ, ਠੀਕ ਹੈ ਬਾਈ। ਲੈ ਮਿੱਤਰੋ 30,000 ਦੀ ਬਾਈ ਉਹਦਾ ਵੀ ਦੇਣੀ ਆ ਜਮਾਂ।
ਹਾਂਜੀ ਬਾਈ।
ਠੀਕ ਆ ਵੀਰੇ, ਓਕੇ ਆ ਜਮਾਂ। ਹੂੰ ਥਣ ਤੁਹਾਨੂੰ ਦੂਰਾ ਲੱਗਾ ਕਰਦਾ।
ਹਾਂਜੀ ਬਾਈ।
ਹੂੰ ਨਹੀਂ ਠੀਕ ਹੈ ਬਾਈ, ਓਕੇ ਆ। ਅੱਛਾ ਵੀਰੇ ਜੀ 3 ਨੰਬਰ ਤੇ ਵੈੜ ਡੱਬੀ ਆ ਵੀਰੇ,
ਇਹ ਵੀਰੇ ਥੱਲੇ 8 ਕਿਲੋ ਦੁੱਧ ਆ।
ਲਿਆਈ ਬਾਹਰ ਨੂੰ ਇਹਨੂੰ ਵੀਰੇ।
ਮਾਰਦੀ ਮੂਰਦੀ ਇਹ ਵੀ ਕੋਈ ਸਿੰਗਾਂ ਦਾ ਬਸ।
ਹੂੰ ਜਾਬ ਜੂਤ ਚੰਗੀ ਆ ਨਾ ਵੀਰੇ।
ਹਾਂਜੀ,
ਹੂੰ ਮਾਰਦੀ ਮੁਰਦੀ ਤਾਂ ਨਹੀਂ?
ਨਾ ਨਾ ਬਾਈ, ਜਮਾ ਹੀ ਨਹੀਂ ਲੈ, ਜਿਵੇਂ ਮਰਜ਼ੀ ਲੈ।
ਠੀਕ ਹੈ, ਓਕੇ ਵੀਰੇ, ਠੀਕ ਹੈ, ਠੀਕ ਹੈ। ਸੀਲ ਆ ਚੋਣ ਚਰਨ ਨੂੰ ਹੈ।
ਹਾਂਜੀ ਬਾਈ।
ਦੁੱਧ 8 ਕਿਲੋ।
ਹਾਂਜੀ, ਇਹ ਰੱਸਾ ਨਹੀਂ ਖੁੱਲਣਾ ਇਹਦਾ ਯਾਰ।
ਚੱਲ ਰਹਿਣ ਦੇ, ਕੋਈ ਨਾ ਫਿਰ। ਅੱਛਾ, ਇਹ ਕਿੰਨੇ ਦੇ ਦਿਆਂਗੇ ਵੀਰੇ?
ਹਾਂਜੀ, 8 ਕਿਲੋ ਦਾ। ਇਹ ਬਾਈ ਦੇ ਦਿਆਂਗੇ ਆਪਾਂ 20,000 ਦੀ।
20,000 ਦੀ ਮਾਨਤਾਨ ਕਰ ਦਿਆਂਗੇ ਵਿੱਚੋਂ।
ਹਾਂਜੀ ਹਾਂਜੀ ਬਾਈ।
ਅੱਛਾ, ਜਿਹੜੇ ਮਤਲਬ ਜਿਵੇਂ ਆਹ ਗਾਂ ਤੇਰਾ ਠੀਕ ਆ, ਭਾਅ ਇਹਦਾ ਵੀ ਠੀਕ ਆ, ਉਹਦਾ ਭਾਅ ਥੋੜਾ ਜ਼ਿਆਦਾ ਨਹੀਂ ਤਾਂ ਕੀਤਾ ਯਾਰ।
ਹਾਂਜੀ ਬਾਈ। ਨਹੀਂ, ਉਹ ਤਾਂ ਕੋਈ ਨਹੀਂ, ਮਾਨਤਾਨ ਕਰ ਦਾਂਗੇ ਉਹ 'ਚੋਂ।
ਠੀਕ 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 ਹੈ ਵੀਰੇ। ਅੱਛਾ, ਵੱਛੀ ਕਿੰਨੇ ਚਿਰ ਦੀ ਗੱਭਣ ਆ ਪਰਲੀ ਦੇਸੀ?
ਉਹ ਬਾਈ 3 ਮਹੀਨੇ ਗੱਭਣ ਜੀ।
ਲੈ ਪੁੱਤ, ਉਹ ਵੀ ਦਿਖਾ ਦੀ ਮਾੜੀ ਜੀ, ਪਰਾਂ ਖੜੀ ਕਿਰਾਏ ਨਾਲ। ਅੱਛਾ, ਇਹ 3 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਆ ਹੈ।
ਹਾਂਜੀ ਬਾਈ। ਹਾਂਜੀ ਬਾਈ, ਅਗਲਾ ਉਹਦੀ ਕਰਾ ਕੇ ਲੈ ਜੇ।
ਠੀਕ ਹੈ ਵੀਰੇ। ਠੀਕ ਹੈ। ਨਹੀਂ ਕਰਾ ਕੇ ਦੇ ਆ, ਕਿੰਨੇ ਦੇ ਦਈਏ ਵੀਰੇ?
ਇਹ ਬਾਈ ਦੇ ਦਾਂਗੇ 15,000 ਦੀ।
ਮਾਣ ਤਾਣ ਕਰ ਦਾਂਗੇ ਵਿੱਚੋਂ।
ਕਰ ਦਾਂਗੇ ਬਾਈ।
ਠੀਕ, ਦੇਸੀ ਵਹਿੜਾ ਪਿਓਰ ਹਨਾ।
ਹਾਂਜੀ।
ਲਿਆ ਵੀਰੇ ਮੋੜ ਦੇ ਬਈ। 3 ਮਹੀਨਿਆਂ ਦੀ ਗੱਭਣ ਹੈ।
ਹਾਂਜੀ ਬਾਈ।
ਠੀਕ ਹੈ ਬਈ, ਠੀਕ ਹੈ। ਲੈ ਵੀ ਮਿੱਤਰੋ, ਇਹ ਤਾਂ ਹੋ ਗਏ 4 ਜਾਨਵਰ ਇੱਧਰ ਵਾਲੇ, ਇੱਕ ਹੁਣ ਟਰਾਲੀ ਦੇ ਨਾਲ ਬੰਨੀ ਪਿਊਜ਼ ਕਰ ਲਾ। ਅੱਛਾ ਬਈ, ਇਹ 5 ਨੰਬਰ ਤੇ ਜਿਹੜੀ ਗਾਂ, ਇਹਦੀ ਕੀ ਡਿਟੇਲ ਆ ਵੀਰੇ?
ਇਹ ਬਈ ਸੂਈ ਨੂੰ 20 ਕੁ ਦਿਨ ਹੀ ਹੋਏ ਯਾਰ, ਬੱਚਾ ਮਗਰ ਆ, ਅੰਦਰ ਥੋੜਾ ਡਾਊਨ ਕਰਕੇ ਆ।
ਕਮਜ਼ੋਰ ਆ ਬੱਚਾ ਹੈ।
ਹਾਂਜੀ ਬਾਈ।
ਠੀਕ ਆ, ਦੁੱਧ ਕਿੰਨਾ ਵੀਰੇ ਇਹਦੇ ਥੱਲੇ ਹੁਣ?
ਦੁੱਧ ਬਈ ਇਹ 13 ਲੀਟਰ ਚੋਕ ਲੈ ਜੀ ਜਾਂ ਨਹੀਂ ਲਾਇਆ ਨੇ, ਹੁਣ 8 ਲੀਟਰ ਆ ਬਈ।
ਠੀਕ ਆ ਬੜੇ ਬਾਈ, ਵੈੜ ਚੰਗੀ ਆ ਹਨਾ।
ਹਾਂਜੀ ਬਾਈ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਹੋਣਗੇ ਬਾਈ?
ਹਾਂਜੀ ਬਾਈ। ਬਾਈ 20 ਕੁ ਦਿਨ ਹੋਏ ਆ ਇਹ।
ਠੀਕ ਆ, ਬੱਚਾ ਇਹਦਾ ਅੰਦਰ ਆ ਹੈ।
ਹਾਂਜੀ, ਬੱਚਾ ਹੀ ਮਗਰ।
ਠੀਕ ਆ ਬਾਈ, ਠੀਕ ਆ। ਬੱਚਾ ਚਲਾਣੇ ਪਾਉਣ ਵਾਲੀ ਆ।
ਹਾਂਜੀ ਬਾਈ, ਉਹ ਡਾਊਨ ਹੋਇਆ ਪਿਆ ਬੱਚਾ।
ਠੀਕ ਹੈ, ਠੀਕ ਆ ਵੀਰੇ, ਠੀਕ ਆ।
ਹਾਂਜੀ ਬਾਈ।
ਮਿਲਣ ਮੁੱਲ ਚ ਕਿਵੇਂ ਆ ਵੱਡੇ ਬਾਈ?
ਮਿਲਣ ਬਾਈ ਜਸੀਲ ਸਾਊ ਪੂਰੀ ਜਮਾਂ ਹੀ।
ਮੰਨ ਲਾ ਵੀ ਚੋਣ ਚਾਣ ਨੂੰ ਬੱਚੇ ਬੁੱਚੇ ਦਾ ਕਰਕੇ ਕਰਦੀ ਤਾਂ ਨਹੀਂ?
ਨਹੀਂ ਨਹੀਂ, ਬੱਚੇ ਦਾ ਕਿਉਂ ਝਗਾਉਂਦੀ ਝਗਾਉਂਦੀ ਬੱਚੇ ਨੂੰ ਹੈਗੀ ਐ।
ਠੀਕ ਆ ਵੀਰੇ, ਕਿੰਨੇ ਦਾ ਦੇਣਾ ਵੀਰੇ ਇਹ?
ਹਾਂਜੀ ਬਾਈ। ਇਹ ਬਾਈ ਯਾਰ ਕੋਈ ਹੁਣ ਕਰਾ ਲਈਏ 35,000 ਦੀ ਦੇਣੀ ਹੈ।
ਠੀਕ ਹੈ, ਮਾਣ ਤਾਨ ਹੋ ਜੂ ਮੌਕੇ ਤੇ ਕੋਈ ਥੋੜਾ ਬਹੁਤ।
ਮਾੜਾ ਤੋਂ ਕਰ ਦਾਂਗੇ ਬਾਈ।
ਲਈ ਤਾਂ ਮਹਿੰਗੀ ਸੀ ਹੈਂ।
ਹਾਂਜੀ ਬਾਈ, ਲਈ ਤਾਂ ਮਹਿੰਗੀ ਹੁਣ ਘਟਾ ਗਈ।
ਠੀਕ ਹੈ, ਦੁੱਧ ਘਟ ਗਿਆ ਤੇ ਫਿਰ ਘਟ ਗਈ ਹਨਾ।
ਅੱਛਾ, ਰੇਟ ਵੀ ਘੱਟ ਹੋ ਗਿਆ ਜੀ।
ਠੀਕ ਹੈ, ਠੀਕ ਹੈ। ਅੱਛਾ, ਨੰਬਰ ਕਿੰਨਾ ਹੋ ਗਿਆ ਪਿਛਲੇ ਰੁਪਏ?
ਆਪਣਾ ਬਾਈ 6284201873 ਹੈ।
62842018 73, ਇਸ ਨੰਬਰ ਤੇ ਕਰ ਲਓ ਵੀਰ ਇਹਨਾਂ ਤੁਸੀਂ ਮਿੱਤਰੋ ਗੱਲ ਤੇ ਬਾਤ।
73 ਹੈ। ਹਾਂਜੀ ਬਾਈ।
ਜਾਨਵਰ ਦਿਖਾਤੇ ਆ, ਨੰਬਰ ਸਕਰੀਨ ਦੇ ਉੱਤੇ।